ਲਓ ਵੀ ਮਿੱਤਰੋ, ਜਾਇਜ਼ ਜੇ ਭਾਅ ਦੀਆਂ ਚਾਰ ਵੱਡੀਆਂ ਵਹਿੜਾਂ, ਦੋ ਕਾਲੇ ਰੰਗ ਦੀਆਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੋ ਜਰਸੀ ਬਰੀਡ ਦੀਆਂ ਪੂਰੀਆਂ ਵੱਡੀਆਂ ਵਹਿੜਾਂ ਪੰਜਾਬ ਵਾਲੀਆਂ। ਜੇ ਕੋਈ ਭੈਣ ਭਰਾ ਲੈਣ ਦਾ ਚਾਹਵਾਨ ਹੋਵੇ ਵੱਡੀਆਂ ਜਰਸੀਆਂ ਤੇ ਬਾਈ ਦੇ ਘਰੇ ਆ ਜਾਓ। ਕੋਠੇ ਸਰਜੀਤਪੁਰਾ ਪਿੰਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਜਲਾਲ, ਭੋਡੀ, ਪੱਖਰਵੱਡ, ਦਿਆਲਪੁਰਾ ਭਾਈ ਕਾ, ਆਂਢ ਗੁਆਂਢ ਦੇ ਪਿੰਡ ਆ। ਆਹ ਵੱਛੀਆਂ ਤਾਜ਼ੀਆਂ ਸੂਈਆਂ, ਆਹ ਕੱਲ ਸੂਈ ਆ, 17-18 ਕਿਲੋ ਦੁੱਧ ਪਿਆ ਜੂ। ਹਵਾਨਾ ਠੋਸ ਨਿੱਗਰ ਆ, ਫਿਟਿੰਗ ਵਾਲਾ ਹਵਾਨਾ, ਮੋਟਾ ਮੋਟਾ ਥਣ ਆ। ਫੈਟ ਬਾਈ ਕਹਿੰਦਾ 6, 6.5, 7 ਨਾਰਮਲ ਆਊ। ਮੁੱਲ ਕਰਨ ਨੂੰ ਬਾਈ ਕਹਿੰਦਾ ਇਹਦਾ 65,000 ਕਰਾ ਲਈਏ ਭਾਵੇਂ। ਕਿੰਨੇ ਦੀ ਦੇ ਦੇਣੀ ਆ ਇੱਕ ਨੰਬਰ?
57 ਦੀਆਂ ਦੋਨੇ ਹੀ।
57 ਦਾ ਜੋੜਾ ਹੀ ਦੇ ਦੇਣਾ। ਆਹ ਰਾਤ ਸੂਈ ਆ, ਆਹ ਕੱਲ ਸ਼ਾਮ ਦੀ ਸੂਈ ਆ, ਆਹ ਰਾਤ ਸੂਈ ਆ, ਦੋਵਾਂ ਦੇ ਮਗਰ ਵੱਛੇ ਆ। ਵੱਡੀ ਵਹਿੜ, 17-18 ਕਿਲੋ ਹੀ ਆ ਦੁੱਧ ਪਿਆ ਜੂ। ਮੁੱਲ ਭਾਵੇਂ 65 ਕਰਾ ਲਓ, ਬਾਈ ਕਹਿੰਦਾ ਇਹ ਵੀ 57 ਦੀ। ਮੱਝਾਂ ਵਰਗਾ ਦੁੱਧ ਆਣਾ। ਆ ਜਰਸੀ ਪੰਜਾਬ ਵਾਲੀ, ਹਫਤੇ ਦੀ ਕੱਚੀ, ਬਰੀਕਣਾ ਜਿੱਡਾ ਕੱਦ ਹੈ, ਕੋਈ ਫੋਟ ਨਹੀਂ, ਛਾਂਗ ਨਹੀਂ, ਫੁੱਲ ਵਿਰਲਾਂ 'ਚ ਥਣ ਲੱਗਿਆ। ਬਾਕੀ ਝੋਲ ਝੂਲ ਪਈ ਬਹੁਤ ਆ, ਦਿਨ ਹਫਤਾ ਲੈ ਜਾਣਾ, ਕੱਲੀ ਕੱਚੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਵੱਡਾ ਲੇਵਾ ਤਿਆਰ ਕਰੂ। 20-22 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਮੁੱਲ 1.25 ਲੱਖ ਕਰਾ ਲਓ, 1.5 ਕਰਾ ਲਓ, ਦੇ ਦੇਣੀ ਕਿੰਨੇ ਦੀ?
76,000 ਦੀ।
70 ਤੇ 6, 76,000 ਦੀ। ਅੱਜ ਕੱਚੀ ਕੱਚੀ ਕਰਕੇ 76,000 ਦੀ ਦੇ ਦੇਣੀ, ਹਫਤੇ ਦੀ ਕੱਚੀ। 20-22 ਕਿਲੋ ਦੁੱਧ ਪਲੂਨ ਨੇ ਦਿੱਤਾ, 20-22 ਮੰਨ ਕੇ ਸੌਦਾ ਕਰ ਲਿਓ। ਆ ਦੂਜਾ ਸੂਆ, ਇਹ ਵੀ ਹਫਤੇ ਦੀ ਕੱਚੀ ਆ। ਇਹਨੇ 14-15 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਭਾਵੇਂ 14-15 ਮੰਨ ਕੇ ਸੌਦਾ ਕਰ ਲਿਓ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ, ਕੋਈ ਕਿਲੋ ਖੰਡ ਵੱਧ ਪਿਆ ਜੇ। ਇਹ ਦੁੱਧ ਮੈਂ ਤਾਂ ਦੱਸਤੇ ਕਿਉਂਕਿ ਇਦੋਂ ਪਹਿਲਾਂ YouTube ਦੀ ਵੀਡੀਓ ਸ਼ੂਟ ਕੀਤੀ ਆ, ਉਹ ਚ ਪਹਿਲਾਂ ਸਾਰੇ ਪਸ਼ੂ ਤੋਰ ਕੇ ਵਿਖਾਏ ਆ, ਤਾਂ ਦੁੱਧ ਤੁਹਾਨੂੰ ਮੈਂ ਦੱਸੀ ਜਾਂਦਾ ਕਿ ਇੰਨਾ ਇੰਨਾ ਦੁੱਧ। ਇਹਦਾ ਮੁੱਲ?
ਇਹ 50,000 ਦੀ।
ਇਹ 50,000 ਦੀ। ਪੂਰੀ ਵੀਡੀਓ ਵੇਖਣੀ ਤਾਂ ਆਪਣੇ ਚੈਨਲ ਤੇ HIMAT TV ਤੇ ਵੇਖ ਲਓ, ਚਾਰੇ ਪਸ਼ੂ ਤੋਰ ਕੇ ਵਿਖਾਏ ਆ। ਜੇ ਕਿਸੇ ਨੇ ਪੂਰੀ ਵੀਡੀਓ ਨਹੀਂ ਵੇਖਣੀ, ਆਈਂ ਫੋਨ ਲਾਉਣਾ, ਮੋਟੀ ਮੋਟੀ ਜਾਣਕਾਰੀ ਤੁਹਾਨੂੰ ਦੁੱਧ ਮੁੱਲ ਸਭ ਕੁਝ ਹੀ ਦੱਸਤਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਫੋਨ ਲਾ ਲਓ, ਇਸੇ ਤੇ WhatsApp ਚੱਲਦਾ, ਵੀਡੀਓ ਕਾਲ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।